ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਤਾਂ Guru da banda channel ਨੂੰ ਸਬਸਕ੍ਰਾਈਬ ਕਰ ਲਵੋ ਅਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਸੰਗਤ ਜੀ, ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਕੋਲ ਆਵੇ ਅਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਆ ਕਰੋ। ਆਓ ਅੱਜ ਦੀ sakhi ਦੇ ਵਿੱਚ ਆਪਾਂ ਜਾਣਦੇ ਹਾਂ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦਾਦੂ ਦੀ ਸਮਾਧ ਤੇ ਮੱਥਾ ਕਿਉਂ ਟੇਕਿਆ ਸੀ। ਆਓ ਇਸ ਬਾਰੇ ਆਪਾਂ ਅੱਗੇ ਗੱਲ ਕਰਦੇ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਲੁਕਾਈ ਦਾ ਭਲਾ ਕਰਦੇ ਹੋਏ ਨੌਹਰ ਸ਼ਹਿਰ ਤੋਂ ਤੁਰਦੇ ਹਨ ਅਤੇ 18 ਕੋਹ ਚੱਲ ਕੇ ਰਸਤੇ ਦੇ ਵਿੱਚ ਇੱਕ ਨਗਰ ਆਉਂਦਾ ਹੈ। ਉਸ ਨਗਰ ਵਿੱਚ ਇੱਕ ਬਿਰਧ ਸਾਧੂ ਰਹਿੰਦਾ ਸੀ। ਉਸ ਸਾਧੂ ਦੇ ਪੁੱਛਣ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਜਵਾਬ ਦਿੱਤਾ ਕਿ ਭਾਵੇਂ ਕਿੰਨੀਆਂ ਵੀ ਔਕੜਾਂ ਆਉਣ, ਪਰ ਫਿਰ ਵੀ ਸਤਿਗੁਰੂ ਨਾਨਕ ਦਾ ਪੰਥ ਜ਼ਰੂਰ ਚੱਲੇਗਾ। ਇਹ ਪੰਥ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਨਾਲ ਸਾਜਿਆ ਗਿਆ ਹੈ, ਪਰ ਇਸ ਵਿੱਚ ਇੱਕ ਸ਼ਰਤ ਹੈ। ਪਰ ਜੇਕਰ ਇਸ ਪੰਥ ਦੇ ਸਿੰਘ ਅਸੂਲਾਂ ਉੱਤੇ ਕਾਇਮ ਰਹਿਣਗੇ, ਖਰੇ ਉਤਰਨਗੇ ਅਤੇ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਨਗੇ ਅਤੇ ਦਸਾਂ ਨੋਹਾਂ ਦੀ ਕਿਰਤ ਕਮਾਈ ਤੇ ਨਾਮ ਜਪਣਾ, ਸੱਚ ਬੋਲਣਾ ਅਤੇ ਧਰਮ ਦੇ ਪ੍ਰਤੀ ਦੇ ਲਈ ਕੁਰਬਾਨ ਹੁੰਦੇ ਰਹਿਣਗੇ, ਤਾਂ ਇਹ ਪੰਥ ਜ਼ਰੂਰ ਚੱਲੇਗਾ। ਇਸ ਤਰ੍ਹਾਂ ਦੇ ਉਪਦੇਸ਼ ਦਿੰਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਉੱਥੋਂ ਚਾਲੇ ਪਾ ਦਿੰਦੇ ਹਨ ਅਤੇ ਚਲਦੇ ਚਲਦੇ ਗੁਰੂ ਪਾਤਸ਼ਾਹ ਜੀ ਅਜਮੇਰ ਪਹੁੰਚ ਜਾਂਦੇ ਹਨ। ਅਜਮੇਰ ਮਾਰਵਾੜ ਰਾਜਸਥਾਨ ਦਾ ਇੱਕ ਸ਼ਹਿਰ ਹੈ ਅਤੇ ਇੱਥੇ ਮੁਸਲਮਾਨ ਫਕੀਰਾਂ ਦੀ ਇੱਕ ਬਹੁਤ ਵੱਡੀ ਦਰਗਾਹ ਬਣੀ ਹੋਈ ਹੈ ਅਤੇ ਇੱਥੇ ਬਹੁਤ ਸਾਰੇ ਮੇਲੇ ਵੀ ਲੱਗਦੇ ਹਨ। ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਵੀ ਅਜਮੇਰ ਅਤੇ ਪੁਸ਼ਕਰ ਆਏ ਸਨ। ਗੁਰੂ ਨਾਨਕ ਪਾਤਸ਼ਾਹ ਜੀ ਨੇ ਪੀਰਾਂ ਦੇ ਨਾਲ ਚਰਚਾ ਵੀ ਕੀਤੀ ਸੀ ਅਤੇ ਉਹਨਾਂ ਦੇ ਹਿਰਦਿਆਂ ਦੇ ਵਿੱਚੋਂ ਦਵੈ ਭਾਵਨਾ ਦੂਰ ਕੀਤੀ ਸੀ। ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਸਮੇਂ ਅਜਮੇਰ ਇੱਕ ਬਹੁਤ ਵੱਡਾ ਪ੍ਰਸਿੱਧ ਸ਼ਹਿਰ ਸੀ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਮਨ ਵਿੱਚ ਸੋਚਿਆ ਕਿ ਇਸ ਸ਼ਹਿਰ ਦਾ ਭਰਮਣ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਇੱਥੇ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿੱਖੀ ਵੀ ਮੌਜੂਦ ਹੈ। ਉਦਾਸੀ ਸਾਧੂ ਸਿੱਖੀ ਦਾ ਪ੍ਰਚਾਰ ਮਾਰਵਾੜੀਆਂ ਵਿੱਚ ਬਹੁਤ ਕਰਦੇ ਸਨ। ਇਹਨਾਂ ਵਿੱਚੋਂ ਹੀ ਇੱਕ ਨਰੈਣੇ ਪਿੰਡ ਵਿੱਚ ਸਾਧੂ ਦਾਦੂ ਦੀ ਸਮਾਧ ਉੱਤੇ ਮਹੰਤ ਜੈਤ ਰਾਮ ਸਨ। ਗੁਰੂ ਗੋਬਿੰਦ ਸਿੰਘ ਜੀ ਨੇ ਉਸ ਅਸਥਾਨ ਤੇ ਜਾ ਕੇ ਆਪਣਾ ਆਸਣ ਲਾਇਆ ਅਤੇ ਜੈਤ ਰਾਮ ਨੇ ਵੀ ਗੁਰੂ ਗੋਬਿੰਦ ਸਿੰਘ ਜੀ ਦੀ ਬੜੀ ਸੇਵਾ ਕੀਤੀ। ਕਿਹਾ ਜਾਂਦਾ ਹੈ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਤੀਰ ਦੇ ਨਾਲ ਦਾਦੂ ਦੀ ਸਮਾਧ ਨੂੰ ਨਮਸਕਾਰ ਕੀਤੀ ਸੀ। ਇਸ ਨਮਸਕਾਰ ਨੂੰ ਦੇਖਦੇ ਹੋਏ ਸਿੰਘਾਂ ਨੇ ਬੜਾ ਇਤਰਾਜ਼ ਜਤਾਇਆ ਅਤੇ ਗੁਰੂ ਪਾਤਸ਼ਾਹ ਜੀ ਨੂੰ ਬੜੀ ਦਲੇਰੀ ਦੇ ਨਾਲ ਕਿਹਾ ਕਿ ਪਾਤਸ਼ਾਹ ਜੀ, ਤੁਸੀਂ ਇਹ ਕੀ ਕੀਤਾ ਹੈ? ਤੁਹਾਡਾ ਹੁਕਮ ਹੈ ਕਿ ਕਿਸੇ ਵੀ ਮੜੀ ਨੂੰ ਮੱਥਾ ਨਹੀਂ ਟੇਕਣਾ, ਪਰ ਤੁਸੀਂ ਇੱਥੇ ਮੱਥਾ ਕਿਉਂ ਟੇਕਿਆ? ਸਿੰਘਾਂ ਦੀ ਇਹ ਗੱਲ ਸੁਣ ਕੇ ਗੁਰੂ ਪਾਤਸ਼ਾਹ ਜੀ ਮੁਸਕਰਾਉਣ ਲੱਗੇ। ਮੁਸਕਰਾਉਂਦੇ ਹੋਏ ਕਹਿਣ ਲੱਗੇ ਕਿ ਠੀਕ ਹੈ ਭਾਈ ਸਿੰਘੋ, ਅਸੀਂ ਅਸੂਲਾਂ ਦੀ ਉਲੰਘਣਾ ਕੀਤੀ ਹੈ। ਸਾਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਹੈ ਕਿ ਤੁਸੀਂ ਗਲਤੀ ਫੜਨ ਵਾਲੇ ਨਿਡਰ ਤੇ ਸੱਚੇ ਸਿੰਘ ਬਣ ਚੁੱਕੇ ਹੋ। ਬਾਕੀ ਦਾਦੂ ਇੱਕ ਮਹਾਂਪੁਰਖ ਹਨ। ਇੰਨੀ ਗੱਲ ਕਹਿ ਕੇ ਗੁਰੂ ਪਾਤਸ਼ਾਹ ਜੀ ਨੇ ਸਿੰਘਾਂ ਨੂੰ ਦਾਦੂ ਦੀ ਕਥਾ ਸੁਣਾਈ, ਜਿਹੜੀ ਕਿ ਉਹਨਾਂ ਨੇ ਜੈਤਰਾਮ ਮਹੰਤ ਕੋਲੋਂ ਸੁਣੀ ਸੀ। ਗੁਰੂ ਪਾਤਸ਼ਾਹ ਜੀ ਨੇ ਦੱਸਿਆ ਕਿ ਦਾਦੂ ਦਾ ਜਨਮ 1691 ਈਸਵੀ ਵਿੱਚ ਅਹਿਮਦਾਬਾਦ ਕਿਸੇ ਦੇ ਘਰ ਹੋਇਆ ਸੀ ਅਤੇ ਜੰਮਦੇ ਨੂੰ ਹੀ ਨਦੀ ਦੇ ਕਿਨਾਰੇ ਸੁੱਟ ਗਏ ਸਨ। ਇੱਕ ਬ੍ਰਾਹਮਣ ਨੇ ਚੁੱਕ ਕੇ ਇਸ ਨੂੰ ਪਾਲਿਆ ਪੋਸਿਆ, ਪਰ ਉਸ ਬ੍ਰਾਹਮਣ ਦੇ ਘਰ ਕੋਈ ਔਲਾਦ ਨਹੀਂ ਸੀ ਅਤੇ ਜਵਾਨ ਹੋ ਕੇ ਦਾਦੂ ਬਹੁਤ ਚੰਗਾ ਸਾਧੂ ਬਣਦਾ ਹੈ। ਉਸ ਦੇ ਸਾਧੂ ਪੁਣੇ ਨੇ ਲੋਕਾਂ ਨੂੰ ਬਹੁਤ ਸਾਰਾ ਲਾਭ ਦਿੱਤਾ, ਕਿਉਂਕਿ ਉਹ ਸੱਤ ਬਚਨਾਂ ਦਾ ਉਪਦੇਸ਼ ਕਰਿਆ ਕਰਦੇ ਸਨ। ਬੰਦਗੀ ਕਰਨ ਦੇ ਨਾਲ ਨਾਲ ਬ੍ਰਹਮ ਸ਼ਕਤੀ ਵੀ ਆ ਗਈ ਸੀ। ਜੋ ਬਚਨ ਕਰਦੇ ਸਨ, ਉਹ ਬਚਨ ਸੱਤ ਹੋ ਜਾਂਦੇ ਸਨ। ਸ਼ਕਤੀ, ਸੱਚਾਈ ਤੇ ਨਿਰਭੈਤਾ ਨੂੰ ਦੇਖ ਕੇ ਅਨੇਕਾਂ ਦਾਦੂ ਜੀ ਦੇ ਚੇਲੇ ਬਣ ਗਏ ਸਨ, ਸੇਵਕ ਬਣ ਗਏ ਸਨ। ਨਰਾਇਣੇ ਨਗਰ ਵਿੱਚ ਦਾਦੂ ਜੀ ਨੇ ਚਲਾਣਾ ਕੀਤਾ ਅਤੇ ਉੱਥੇ ਇੱਕ ਸਮਾਧ ਤਿਆਰ ਕਰਵਾਈ ਗਈ ਅਤੇ ਉਸ ਤੋਂ ਬਾਅਦ ਫਿਰ ਇੰਨੀ ਗੱਲ ਕਹਿ ਕੇ ਗੁਰੂ ਪਾਤਸ਼ਾਹ ਜੀ ਨੇ ਹੁਕਮ ਕੀਤਾ ਕਿ ਸਿੰਘੋ, ਜੋ ਚਾਹੇ ਮੈਨੂੰ ਤਨਖਾਹ ਲਾ ਦਿਓ, ਮੈਨੂੰ ਮਨਜ਼ੂਰ ਹੈ। ਉਸ ਤੋਂ ਬਾਅਦ ਫਿਰ ਸਾਰੇ ਸਿੰਘਾਂ ਨੇ ਗੁਰਮਤਾ ਸੋਧ ਕੇ 125 ਰੁਪਇਆ ਤਨਖਾਹ ਸਾਹਿਬਾਂ ਨੂੰ ਲਾਈ। ਸੰਗਤ ਦੇ ਹੁਕਮ ਨੂੰ ਪ੍ਰਵਾਨ ਕੀਤਾ ਅਤੇ ਭਾਈ ਹਰਦਿੱਤ ਸਿੰਘ ਖਜ਼ਾਨਚੀ ਕੋਲੋਂ 125 ਰੁਪਈਆ ਦਵਾ ਦਿੰਦੇ ਹਨ ਤੇ ਉਸ ਰੁਪਈਏ ਦਾ ਕੜਾਹ ਪ੍ਰਸ਼ਾਦ ਤਿਆਰ ਕਰਕੇ ਸੰਗਤ ਵਿੱਚ ਵਰਤਾਇਆ ਗਿਆ। ਅਤੇ ਉਸ ਤੋਂ ਬਾਅਦ ਫਿਰ ਗੁਰੂ ਗੋਬਿੰਦ ਸਿੰਘ ਜੀ ਉੱਥੋਂ ਚੱਲ ਕੇ ਅਜਮੇਰ ਗਏ ਤੇ ਅਜਮੇਰ ਤੋਂ ਪੁਸ਼ਕਰ ਰਾਜੇ ਪਹੁੰਚੇ ਤੇ ਅਜਮੇਰ ਤੋਂ ਪੁਸ਼ਕਰ ਰਾਜ ਪਹੁੰਚ ਜਾਂਦੇ ਹਨ। ਪੁਸ਼ਕਰ ਰਾਜ ਹਿੰਦੂ ਤੀਰਥ ਹੈ, ਜਿਸ ਬਾਰੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਬਿਰਤਾਂਤ ਵਿੱਚ ਬਿਆਨ ਕੀਤਾ ਗਿਆ ਹੈ। ਇੱਥੇ ਸੰਤਾਂ ਮਹੰਤਾਂ ਦੇ ਨਾਲ ਸਤਿਗੁਰਾਂ ਨੇ ਗਿਆਨ ਚਰਚਾ ਕਰਕੇ ਉਹਨਾਂ ਦੇ ਕਈ ਭੁਲੇਖੇ ਦੂਰ ਕੀਤੇ ਸਨ ਅਤੇ ਖੰਡਾ ਫੜਨ ਦੀ ਸਾਰੀ ਵਿੱਦਿਆ ਦੱਸੀ। ਭਾਰਤ ਨੂੰ ਕਿਸ ਸ਼ਕਤੀ ਤੇ ਕਿਸ ਧਰਮ ਦੀ ਲੋੜ ਹੈ, ਇਹ ਵੀ ਦੱਸਿਆ ਅਤੇ ਉੱਥੋਂ ਦੀਆਂ ਸਾਰੀਆਂ ਸੰਗਤਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਸਤਿਕਾਰ ਕੀਤਾ ਤੇ ਬਹੁਤ ਸੇਵਾ ਕੀਤੀ। ਗੁਰੂ ਪਾਤਸ਼ਾਹ ਜੀ ਉਸ ਇਲਾਕੇ ਵਿੱਚ ਸਿੱਖੀ ਪ੍ਰਚਾਰ ਕਰਦੇ ਹੋਏ ਗੁਰੂ ਪਾਤਸ਼ਾਹ ਜੀ ਕੁਲਾਇਤ ਪਹੁੰਚ ਜਾਂਦੇ ਹਨ ਅਤੇ ਇੱਥੇ ਆ ਕੇ ਡੇਰਾ ਲਾਇਆ ਕਿ ਭਾਈ ਦਇਆ ਸਿੰਘ ਜੀ ਪੰਜਾਂ ਸਿੰਘਾਂ ਸਮੇਤ ਸਤਿਗੁਰੂ ਜੀ ਦੇ ਕੋਲ ਆਏ ਸਨ। ਤਕਰੀਬਨ 11 ਮਹੀਨਿਆਂ ਪਿੱਛੋਂ ਭਾਈ ਦਇਆ ਸਿੰਘ ਜੀ ਨੇ ਗੁਰੂ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦੀ ਇਹ sakhi ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।